ਦੋਸਤੋ, ਤੁਸੀਂ ਦੇਖ ਸਕਦੇ ਹੋ ਉਹ ਦਰਿਆ ਪਿੱਛੇ ਪਾਣੀ ਜਿਵੇਂ ਹਟਿਆ ਉਹ ਤੱਕ, ਤੇ ਉੱਥੋਂ ਮਾਰ ਪਈ ਆ ਉਹਦੇ ਇੱਥੋਂ ਦੀ ਆ ਕੇ ਆ ਬਾਣਾ ਵਿੱਚ ਦੀ, ਤੇ ਘਰ ਦੇ ਵਿੱਚ ਪਾਣੀ ਨਹੀਂ ਆਇਆ। ਆ ਜਿਹੜੀ ਮੋਟਰ ਵਾਲੀ ਆਪਣੀ ਹੁੰਦੀ ਆ ਕੋਠੀ, ਇੱਥੇ ਤੱਕ ਪਾਣੀ ਆ, ਆਹ ਦੇ ਇੱਥੇ ਇੱਥੇ ਤੱਕ, ਤੇ ਆ ਪੂਰੀ ਸਲਾਬ ਚੜੀ ਹੋਈ ਆ ਇੱਥੇ ਤੱਕ। ਆ ਤੇ ਜਲ ਕਈ ਦਿਨ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਗੀ ਖਾਈ ਵਾਲਾ, ਤੇ ਇਸ ਟਾਈਮ ਕਹਿ ਦਈਏ ਵੀ ਬੰਨ ਦੇ ਅੰਦਰ ਆ, ਤੇ ਬੰਨ ਦੇ ਅੰਦਰ ਬਹੁਤ ਸਾਰੇ ਪਿੰਡ ਆ ਜਿਹੜੇ ਕਿ ਪਾਣੀ ਨਾਲ ਨੁਕਸਾਨੇ ਗਏ ਸੀਗੇ ਕੁਝ ਦਿਨ ਪਹਿਲਾਂ, ਜਿਹੜੇ ਆਪਣੇ ਹੜ੍ਹ ਆਏ ਸੀਗੇ। ਤੇ ਬੰਨ ਦੇ ਅੰਦਰ ਬਹੁਤ ਮਾਹੌਲ ਖਰਾਬ ਸੀਗਾ। ਜਿਨ੍ਹਾਂ ਦੇ ਘਰ ਉੱਚੇ ਸੀ ਬਹੁਤ ਜ਼ਿਆਦਾ ਪਾਣੀ, ਫਿਰ ਵੀ ਕਈ ਥਾਵਾਂ ਤੇ ਬਚਾਅ ਹੋ ਗਿਆ ਝੋਨੇ ਦਾ, ਕਈ ਥਾਵਾਂ ਤੇ ਨਹੀਂ ਹੋਇਆ। ਤੇ ਤੁਸੀਂ ਤੁਹਾਨੂੰ ਮੈਂ ਦਿਖਾਉਣਾ ਤੱਕ ਪਾਣੀ ਗਿਆ ਵਾ, ਪਰ ਹਰਾ ਖੜਾ ਗਾ। ਤੇ ਕਈਆਂ ਨੇ ਆਹ ਦੇਖੋ ਵੀ ਜਿਹੜਾ ਉੱਚਾ ਵਾਹਣ ਉੱਥੇ ਪਾਣੀ ਬਚਾਅ ਹੋ ਗਿਆ, ਉਹ ਦੂਰ ਤੱਕ ਜਿੱਥੇ ਨੀਵਾਂ ਪਾਣੀ ਖੜ ਗਿਆ ਬਾਣਾ ਦਾ, ਬਾਣਾ ਦੇ ਵਿੱਚ, ਤੇ ਉੱਥੇ ਨੁਕਸਾਨ ਕਰ ਗਿਆ। ਤੇ ਆਹ ਦੇਖੋ ਵੀ ਪੂਰਾ ਝੋਨਾ ਜਿਹੜਾ ਜਮਾਂ ਸਫਾਇਆ ਹੋ ਗਿਆ ਦੂਰ ਤੱਕ, ਜਿਵੇਂ ਸੁਹਾਗਾ ਲੱਗਿਆ ਹੁੰਦਾ ਗਾ, ਆਏ ਆ ਪੂਰਾ ਹਾਲ ਆ। ਤੇ ਇੱਧਰ ਆ ਇਸ ਘਰੇ ਅਸੀਂ ਆਏ ਸੀਗੇ ਕੈਂਪ ਤੇ, ਤੇ ਆਹ ਸਾਰੇ ਕਸਬਾ ਜਾ ਇੱਕ, ਤੇ ਬਹੁਤ ਤਕੜੇ ਤਕੜੇ ਘਰ ਆ ਇਹਨਾਂ ਨਾਲ। ਉੱਤੇ ਤੱਕ ਉਹ ਤੱਕ ਪਾਣੀ ਚੜ ਗਿਆ ਸੀਗਾ ਘਰਾਂ ਦੇ, ਇਕੱਲੇ ਘਰ ਹੀ ਬਚੇ ਸੀ, ਪਾਣੀ ਇੰਨਾ ਸੀਗਾ। ਤੇ ਉਹ ਪਰੇ ਇਹਨਾਂ ਦੀ ਜਿਵੇਂ ਫਸਲ ਬਚ ਗਈ ਆ ਕੁਛ, ਇਹਨਾਂ ਦੇ ਇੱਥੇ ਤੱਕ ਪੂਰਾ ਪਾਣੀ ਸੀਗਾ ਜਿੰਨੇ ਘਰ ਤੋਂ। ਆ ਦੇਖ ਲਓ ਵੀ ਇੱਥੇ ਤੱਕ, ਤੁਸੀਂ ਆਹ ਦੇਖ ਲਓ ਵੀ ਇੱਥੇ ਤੱਕ ਪਾਣੀ ਰਿਹਾ, ਤੇ ਉਹ ਦੂਰ ਤੱਕ ਕਹਿ ਦਈਏ ਵੀ ਪੂਰਾ ਐਨ ਦਿਖ ਰਿਹਾ ਵੀ ਨੁਕਸਾਨ ਹੋਇਆ ਵਾ। ਉਹ ਥਾਂ ਤੇ ਗਿੱਲ ਵੀ ਪਈ ਆ, ਪੂਰਾ ਸਿੱਲਾ। ਤੇ ਜਿਹੜੇ ਵੀ ਲੋਕ ਆ ਸੇਵਾ ਕਰਨਾ ਚਾਹੁੰਦੇ ਆ, ਹੁਣ ਆ ਕੇ ਤਕਰੀਬਨ ਪੰਜਾਂ ਦਸਾਂ ਤੇ ਵੀਹਾਂ ਦਿਨਾਂ ਨੂੰ ਜਦੋਂ ਜ਼ਮੀਨਾਂ ਸੁੱਕ ਗਈਆਂ, ਉਦੋਂ ਆ ਕੇ ਇਹਨਾਂ ਦੇ ਪੱਠੇ ਵੀ ਆ ਦਿਓ ਜਾਂ ਕੋਈ ਵੀ ਫਸਲ ਦਾ ਫਾਇਦਾ ਕਰ ਦਿਓ। ਉਹ ਦੂਰ ਜਦੋਂ ਆਪਾਂ ਦੇਖਦੇ ਹਾਂ ਇੱਥੋਂ ਉਹ ਦਰਿਆ ਦੀਂਦਾ ਗਾ, ਉਹ ਲੰਘਦਾ ਦਰਿਆ, ਠੀਕ ਆ, ਜਿਹੜਾ ਤੁਸੀਂ ਦੇਖ ਰਹੇ ਹੋ ਉਹ ਦਰਿਆ ਦੀਂਦਾ ਗਾ। ਤੇ ਇਦੋਂ ਪਿੱਛੇ ਪਿੱਛੇ ਆਹ ਦੇਖ ਲਓ ਵੀ ਉੱਥੇ ਮਾਰ ਪਾਈ ਆ ਪਾਣੀ ਨੇ, ਪਿੱਛੇ ਨੂੰ ਆਇਆ ਤੇ ਇੰਨਾ ਘਰਾਂ ਦਾ ਨੁਕਸਾਨ ਕੀਤਾ, ਇੰਨੀ ਫਸਲਾਂ ਦਾ, ਤੇ ਇੱਥੇ ਤੱਕ ਪਾਣੀ ਚੜ੍ਹਦਾ ਰਿਹਾ ਹੈਗਾ। ਦੋਸਤੋ, ਤੁਸੀਂ ਦੇਖ ਸਕਦੇ ਹੋ ਉਹ ਦਰਿਆ ਪਿੱਛੇ ਪਾਣੀ ਜਿਵੇਂ ਹਟਿਆ ਉਹ ਤੱਕ, ਤੇ ਉੱਥੋਂ ਮਾਰ ਪਈ ਆ ਉਹਦੇ ਇੱਥੋਂ ਦੀ ਆ ਕੇ ਆ ਬਾਣਾ ਵਿੱਚ ਦੀ, ਤੇ ਘਰ ਦੇ ਵਿੱਚ ਪਾਣੀ ਨਹੀਂ ਆਇਆ। ਇਹ ਉਹ ਘਰ ਉੱਚਾ ਸੀਗਾ, ਇਧਰੋਂ ਪਾਸੇ ਦੀ ਨਿਕਲ ਕੇ ਪਾਣੀ ਆਹ ਘਰਾਂ ਦੇ ਪਿੱਛੇ ਦੀ ਸਾਰੇ ਆਇਆ, ਤੇ ਆਹ ਵੀ ਪਾਣੀ ਆਇਆ ਹੋਇਆ ਇਹ ਪੂਰਾ। ਤੇ ਆਹ ਤਰਪਾਲਾਂ ਪਾਈਆਂ ਹੋਈਆਂ, ਉੱਤੋਂ ਮੀਂਹ ਪੈਂਦਾ ਸੀ ਕਰਕੇ ਚੋਣ ਲੱਗ ਗਿਆ ਸਾਰੇ ਪਾਸੇ। ਆਹ ਵੀ ਘਰਾਂ ਦਾ ਬਹੁਤ ਬੁਰਾ ਹਾਲ ਆ ਉਹ ਦੂਰ ਤੱਕ।
ਠੀਕ ਹੈ ਦੋਸਤੋ, ਤੁਸੀਂ ਦੇਖ ਸਕਦੇ ਹੋ ਪਾਣੀ ਨਾਲ ਇੱਥੇ ਤੱਕ ਮਾਰ ਪਾਈ ਆ। ਠੀਕ ਹੈ, ਆਹ ਜਿਹੜੀ ਮੋਟਰ ਵਾਲੀ ਆਪਣੀ ਹੁੰਦੀ ਆ ਕੋਠੀ, ਇੱਥੇ ਤੱਕ ਪਾਣੀ ਆ, ਆਹ ਦੇ ਇੱਥੇ ਇੱਥੇ ਤੱਕ, ਤੇ ਆਹ ਪੂਰੀ ਸਲਾਬ ਚੜੀ ਹੋਈ ਆ ਇੱਥੇ ਤੱਕ। ਆਹ ਜਲ ਕਈ ਦਿਨ ਪਾਣੀ ਰਿਹਾ, ਤਾਂ ਕਰਕੇ ਇਹਦੇ ਖੂਹੀ 'ਚ ਵੀ ਪਾਣੀ ਆ। ਤੇ ਇੱਧਰ ਆਹ ਝੋਨੇ ਦਾ ਦੇਖੋ ਵੀ ਸੱਤਿਆਨਾਸ਼ ਮਾਰਤਾ ਥੱਲੇ ਜਿੰਨਾ ਕਿ ਵੀ ਹੈਗਾ, ਇਹ ਮੈਨੂੰ ਲੱਗਦਾ ਫੋਕ ਪੈ ਜੂਗੀ। ਆ ਦੇਖੋ ਝੋਨਾ ਵੀ ਕਿਸੇ ਕੰਮ ਦਾ ਨਹੀਂ ਰਿਹਾ, ਜੇ ਕੋਈ ਕਹਿ ਦਈਏ ਫੋਕ ਆ, ਸਾਰੀ ਫੋਕ ਆ, ਦਾਣਾ ਤਾਂ ਹੈ ਹੀ ਨਹੀਂਗਾ ਕਿਸੇ 'ਚ ਵੀ। ਝੋਨਾ ਤਾਂ ਹੈਗਾ ਇਹ ਨਾਂ ਦਾ, ਗੱਲਾਂ ਦੀ ਆ, ਤੇ ਇਹਦੇ 'ਚ ਵੀ ਹਜੇ ਵੀ ਪਾਣੀ ਖੜਾ। ਇਹ ਦਾਣਾ ਮਰ ਚੁੱਕਿਆ ਸਾਰੇ 'ਚ, ਜਿਹੜਾ ਥੋੜਾ ਬਹੁਤ ਵੀ ਰਹਿ ਗਿਆ ਇਹਨਾਂ ਦੇ। ਤੇ ਇੱਥੇ ਕਈ ਦਿਨ ਪਾਣੀ ਖੜਦਾ ਰਿਹਾ, ਮੋਟਰਾਂ ਦੇ ਵਿੱਚ ਵੀ ਸ਼ਾਇਦ ਪਾਣੀ ਪੈ ਗਿਆ ਹੋਊਗਾ। ਤੇ ਆ ਇੱਥੇ ਤੱਕ ਤੁਸੀਂ ਦੇਖ ਸਕਦੇ ਹੋ ਖੇਲ ਦੇ ਇੱਥੇ ਤੱਕ ਪਾਣੀ ਸੀ।
ਹਾਂਜੀ ਦੋਸਤੋ, ਬਹੁਤ ਮਾੜਾ ਦੌਰ ਸੀ। ਆ ਤੁਸੀਂ ਦੇਖ ਸਕਦੇ ਹੋ ਹਰੀਕੇ ਪੱਤਣ ਵਾਲੀ ਸਾਈਡ ਬਹੁਤ ਸਾਰਾ ਪਾਣੀ ਫਿਰ ਵੀ ਬੰਨਾਂ ਦੇ ਨਾਲ ਖੜਾ ਸੀ, ਫਿਰ ਵੀ ਲੋਕ ਉੱਠਣ ਦੀ ਕੋਸ਼ਿਸ਼ ਕਰ ਰਹੇ ਆ। ਤੇ ਹੁਣ ਵੀ ਕਹਿ ਦਈਏ ਬਹੁਤ ਸਾਰੇ ਪਿੰਡਾਂ ਤੋਂ, ਸ਼ਹਿਰਾਂ ਤੋਂ ਨੌਜਵਾਨ ਟਰੈਕਟਰ ਡੋਲੂ ਕਰਾਹ ਲੈ ਕੇ ਤੇ ਕਹਿ ਦਈਏ ਰੇਤੇ ਲਈ ਟਰਾਲੀਆਂ ਆਪਦੇ ਪਿੰਡਾਂ ਤੋਂ ਲੈ ਕੇ ਗਏ ਆ, ਟਰੈਕਟਰ ਟਰਾਲੀ, ਜਿਹਦੇ ਨਾਲ ਉਹਨਾਂ ਦੀਆਂ ਜਿਹੜੀਆਂ ਫਸਲਾਂ ਤਬਾਹ ਹੋ ਚੁੱਕੀਆਂ, ਵੀ ਉਹ ਆਪਦੇ ਰੋਟੀ ਦੇ ਗੁਜ਼ਾਰੇ ਜੋਕਰੇ ਦਾਣੇ ਚਾਰ ਬੀਜ ਲੈਣ। ਤੇ ਜਿਹੜੇ ਘਰ ਦੇ ਵਿੱਚ ਅਸੀਂ ਗਏ ਸੀਗੇ ਤੇ ਕਹਿ ਦਈਏ ਬੰਨ੍ਹ ਦੇ ਪਰਲੇ ਪਾਸੇ, ਉਹਦਾ ਨੁਕਸਾਨ ਹਰ ਕਦੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਪੰਦਰਾਂ ਵੀਹ ਲੱਖ ਰੁਪਈਆ ਹੋਇਆ, ਕਿਉਂਕਿ ਉਹਨਾਂ ਨੇ ਆਪ ਕਹਿ ਦਈਏ ਪੱਧਰਾ ਕਰਕੇ ਰੇਤਾ ਤੇ ਫੇਰ ਆਪ ਫਸਲ ਬੀਜੀ ਸੀ। ਇਸ ਵਾਰ ਫੇਰ ਇਸ ਤਰ੍ਹਾਂ ਹੋਇਆ, ਘੱਟੋ ਘੱਟ ਉਹ ਪੰਜਾਹ ਸੱਠ ਲੱਖ ਰੁਪਈਏ ਕਰਜ਼ੇ ਦੇ ਹੈਗੇ ਆ, ਕਿਉਂਕਿ ਜਿਹੜਾ ਸਰਕਾਰਾਂ ਵੱਲੋਂ ਮਿਲਦਾ ਉਹ ਨਾ ਮਾਤਰ ਜਿਹਾ ਹੀ ਹੁੰਦਾ ਗਾ, ਉਹਦਾ ਡੰਗ ਟਪਾਊ ਜਿਹਾ ਹੁੰਦਾ, ਪਰ ਜਦੋਂ ਲੋੜ ਹੁੰਦੀ ਆ ਉਦੋਂ ਕੋਈ ਨਹੀਂ ਖੜ੍ਹਦਾ। ਪਰ ਇੱਕ ਵੱਡੀ ਗੱਲ ਆ ਵੀ ਪੰਜਾਬ ਐਤਕੀ, ਪਿਛਲੇ ਵਾਰ ਵੀ ਪੰਜਾਬ ਪੰਜਾਬ ਦੇ ਨਾਲ ਖੜ੍ਹਿਆ ਤੇ ਲੋਕਾਂ ਨੇ, ਸਿੰਗਰਾਂ ਨੇ, ਕਿਸੇ ਨੇ ਕੀ ਦਾਨ ਕੀਤਾ, ਕਿਸੇ ਨੇ ਟਰੈਕਟਰ ਵੀ ਦਾਨ ਕੀਤੇ, ਕਿਸੇ ਨੇ ਕਿਵੇਂ ਸੇਵਾ ਕੀਤੀ, ਸਾਰੀਆਂ ਸੰਸਥਾਵਾਂ ਨੇ ਮਿਲ ਜੁਲ ਕੇ ਸਾਥ ਦਿੱਤਾ। ਤੇ ਇਹ ਵੀਡੀਓ ਕਿੱਦਾਂ